ਸੰਗਤ ਜੀ, ਸਿੱਖ ਇਤਿਹਾਸ ਦਾ ਹਰ ਪੰਨਾ ਕੁਰਬਾਨੀ ਅਤੇ ਬਹਾਦਰੀ ਦੀ ਅਜਿਹੀ ਦਾਸਤਾਨ ਹੈ ਜੋ ਰਹਿੰਦੀ ਦੁਨੀਆ ਤੱਕ ਮਾਨਵਤਾ ਦਾ ਮਾਰਗ ਦਰਸ਼ਨ ਕਰਦੀ ਰਹੇਗੀ। ਅੱਜ ਅਸੀਂ ਗੱਲ ਕਰਾਂਗੇ ਦਸ ਫਰਵਰੀ ਸਤਾਰਾਂ ਸੌ ਉਨਤਾਲੀ ਦੀ, ਜਦੋਂ ਈਰਾਨ ਦੇ ਬਾਦਸ਼ਾਹ ਨਾਦਰ ਸ਼ਾਹ ਨੇ ਹਿੰਦੁਸਤਾਨ ਦੀ ਧਰਤੀ ਤੇ ਕਦਮ ਰੱਖਿਆ। ਇਹ ਉਹ ਸਮਾਂ ਸੀ ਜਦੋਂ ਦਿੱਲੀ ਦੀਆਂ ਗਲੀਆਂ ਲਹੂ ਨਾਲ ਲਾਲ ਹੋ ਗਈਆਂ ਸਨ, ਪਰ ਉਸ ਹਨੇਰੇ ਦੌਰ ਵਿੱਚ ਸਿੱਖ ਯੋਧੇ ਮਜ਼ਲੂਮਾਂ ਲਈ ਉਮੀਦ ਦੀ ਕਿਰਨ ਬਣ ਕੇ ਸਾਹਮਣੇ ਆਏ। ਨਾਦਰ ਸ਼ਾਹ ਇੱਕ ਬੇਰਹਿਮ ਧਾੜਵੀ ਸੀ। ਉਸਨੇ ਦਿੱਲੀ ਤੇ ਹਮਲਾ ਕਰਕੇ ਮੁਗਲ ਸਲਤਨਤ ਦੀਆਂ ਨੀਹਾਂ ਹਿਲਾ ਦਿੱਤੀਆਂ। ਦਸ ਫਰਵਰੀ ਦੇ ਉਸ ਖੂਨੀ ਦਿਨ ਤੋਂ ਬਾਅਦ ਜੋ ਕਤਲੇਆਮ ਸ਼ੁਰੂ ਹੋਇਆ, ਉਸਨੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੱਤਾ। ਦਿੱਲੀ ਦੇ ਬਾਜ਼ਾਰਾਂ ਵਿੱਚ ਲਾਸ਼ਾਂ ਦੇ ਢੇਰ ਲੱਗ ਗਏ। ਕੋਹੇਨੂਰ ਹੀਰਾ ਅਤੇ ਤਖਤੇ ਤਾਊਸ ਸਮੇਤ ਕਰੋੜਾਂ ਦੀ ਸੰਪਤੀ ਲੁੱਟ ਲਈ ਗਈ। ਨਾਦਰ ਸ਼ਾਹ ਹਜ਼ਾਰਾਂ ਨਿਰਦੋਸ਼ ਹਿੰਦੁਸਤਾਨੀ ਔਰਤਾਂ ਅਤੇ ਬੱਚਿਆਂ ਨੂੰ ਕੈਦੀ ਬਣਾ ਕੇ ਗੁਲਾਮ ਵਜੋਂ ਆਪਣੇ ਨਾਲ ਲਿਜਾਣ ਲੱਗਾ। ਦਿੱਲੀ ਦੇ ਸ਼ਾਸਕ ਬੇਬਸ ਸਨ, ਪਰ ਪੰਜਾਬ ਦੀ ਧਰਤੀ ਤੇ ਇੱਕ ਵੱਖਰੀ ਹੀ ਅੱਗ ਮਘ ਰਹੀ ਸੀ। ਜਦੋਂ ਨਾਦਰ ਸ਼ਾਹ ਦਿੱਲੀ ਨੂੰ ਲੁੱਟ ਕੇ ਵਾਪਸ ਈਰਾਨ ਵੱਲ ਮੁੜ ਰਿਹਾ ਸੀ, ਤਾਂ ਉਸ ਦਾ ਰਸਤਾ ਪੰਜਾਬ ਵਿੱਚੋਂ ਲੰਘਦਾ ਸੀ। ਉਸ ਕੋਲ ਲੱਖਾਂ ਦੀ ਫੌਜ ਸੀ, ਪਰ ਸਿੱਖਾਂ ਦੇ ਹੌਸਲੇ ਉਸ ਤੋਂ ਵੀ ਵੱਡੇ ਸਨ। ਸਿੱਖਾਂ ਨੇ ਫੈਸਲਾ ਕੀਤਾ ਕਿ ਉਹ ਆਪਣੀਆਂ ਧੀਆਂ ਭੈਣਾਂ ਨੂੰ ਗੁਲਾਮ ਬਣ ਕੇ ਵਿਦੇਸ਼ ਨਹੀਂ ਜਾਣ ਦੇਣਗੇ। ਸਿੱਖਾਂ ਨੇ ਗੁਰੀਲਾ ਯੁੱਧ ਦੀ ਨੀਤੀ ਅਪਣਾਈ। ਉਹ ਰਾਤ ਦੇ ਹਨੇਰੇ ਵਿੱਚ ਨਾਦਰ ਸ਼ਾਹ ਦੇ ਕਾਫਲੇ ਤੇ ਟੁੱਟ ਕੇ ਪੈਂਦੇ। ਜਦੋਂ ਨਾਦਰ ਸ਼ਾਹ ਦੀ ਫੌਜ ਸੌਂ ਰਹੀ ਹੁੰਦੀ, ਸਿੱਖ ਜਥੇ ਜੰਗਲਾਂ ਵਿੱਚੋਂ ਨਿਕਲਦੇ, ਕੈਦੀਆਂ ਨੂੰ ਛੁਡਵਾਉਂਦੇ ਅਤੇ ਨਾਦਰ ਦਾ ਲੁੱਟਿਆ ਹੋਇਆ ਮਾਲ ਵੀ ਖੋਹ ਲੈਂਦੇ। ਨਾਦਰ ਸ਼ਾਹ ਹੈਰਾਨ ਰਹਿ ਗਿਆ ਕਿ ਇਹ ਕੌਣ ਲੋਕ ਹਨ ਜੋ ਇੰਨੀ ਵੱਡੀ ਫੌਜ ਨਾਲ ਟੱਕਰ ਲੈ ਰਹੇ ਹਨ। ਉਸਨੇ ਪੰਜਾਬ ਦੇ ਗਵਰਨਰ ਜ਼ਕਰੀਆ ਖਾਨ ਨੂੰ ਪੁੱਛਿਆ, ਇਹ ਲੰਮੇ ਕੇਸਾਂ ਵਾਲੇ ਬਾਗੀ ਕੌਣ ਹਨ ਅਤੇ ਇਹਨਾਂ ਦੇ ਘਰ ਕਿੱਥੇ ਹਨ? ਜ਼ਕਰੀਆ ਖਾਨ ਨੇ ਜਵਾਬ ਦਿੱਤਾ, ਇਹਨਾਂ ਦਾ ਕੋਈ ਪੱਕਾ ਘਰ ਨਹੀਂ, ਇਹਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਤੇ ਹਨ। ਨਾਦਰ ਸ਼ਾਹ ਨੇ ਭਵਿੱਖਬਾਣੀ ਕਰਦਿਆਂ ਕਿਹਾ ਸੀ, ਸਾਵਧਾਨ ਹੋ ਜਾਓ, ਉਹ ਦਿਨ ਦੂਰ ਨਹੀਂ ਜਦੋਂ ਇਹ ਲੋਕ ਇਸ ਦੇਸ਼ ਦੇ ਸ਼ਾਸਕ ਬਣਨਗੇ। ਸਿੱਖਾਂ ਨੇ ਨਾ ਸਿਰਫ ਕੈਦੀਆਂ ਨੂੰ ਛੁਡਵਾਇਆ, ਸਗੋਂ ਉਹਨਾਂ ਨੂੰ ਸੁਰੱਖਿਅਤ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ। ਇਹ ਸੀ ਸਿੱਖਾਂ ਦਾ ਉੱਚਾ ਸੁੱਚਾ ਕਿਰਦਾਰ। ਦਸ ਫਰਵਰੀ ਸਤਾਰਾਂ ਸੌ ਉਨਤਾਲੀ ਦਾ ਇਤਿਹਾਸ ਸਾਨੂੰ ਸਿਖਾਉਂਦਾ ਹੈ ਕਿ ਜਦੋਂ ਜ਼ੁਲਮ ਹੱਦਾਂ ਪਾਰ ਕਰ ਜਾਵੇ ਤਾਂ ਚੁੱਪ ਬੈਠਣਾ ਗੁਨਾਹ ਹੈ। ਸਿੱਖਾਂ ਨੇ ਸਾਬਤ ਕੀਤਾ ਕਿ ਗਿਣਤੀ ਨਾਲੋਂ ਜਜ਼ਬਾ ਵੱਡਾ ਹੁੰਦਾ ਹੈ। ਅੱਜ ਸਾਨੂੰ ਲੋੜ ਹੈ ਆਪਣੇ ਇਸ ਮਾਣਮੱਤੇ ਇਤਿਹਾਸ ਨੂੰ ਯਾਦ ਰੱਖਣ ਦੀ। ਉਮੀਦ ਹੈ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ ਤਾਂ ਜੋ ਸਾਡੀ ਨਵੀਂ ਪੀੜ੍ਹੀ ਆਪਣੇ ਪੁਰਖਿਆਂ ਦੀ ਬਹਾਦਰੀ ਤੋਂ ਜਾਣੂ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।